ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ ਚੰਡੀਗੜ੍ਹ ਬਾਈਪਾਸ ਦੇ ਨਜ਼ਦੀਕ ਪੈਂਦੇ ਪਿੰਡ ਸ਼ੇਰਗੜ੍ਹ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਪਿੰਡ ਸ਼ੇਰਗੜ੍ਹ ਦੇ ਸ਼ਮਸ਼ਾਨ ਘਾਟ ਵਿੱਚ ਤਿੰਨ ਤੋਂ ਚਾਰ ਵਿਅਕਤੀ ਹੋਣ ਕਾਰਨ ਪਿੰਡ ਦੇ ਲੋਕਾਂ ਵੱਲੋਂ ਸ਼ਮਸ਼ਾਨ ਘਾਟ ਦਾ ਘੇਰਾ ਪਾ ਲਿਆ ਗਿਆ। ਦੱਸ ਦਈਏ ਕਿ ਤਿਉਹਾਰਾਂ ਦਾ ਸੀਜ਼ਨ ਹੋਣ ਦੇ ਚੱਲਦਿਆਂ ਇਹਨਾਂ ਦਿਨਾਂ ਵਿੱਚ ਜਾਦੂ ਟੋਣਾ ਕਰਨ ਵਾਲੇ ਲੋਕ ਵੀ ਕਾਫੀ ਤਰਕ ਜਾਂਦੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਤੇ ਹੋਰਨਾਂ ਲੋਕਾਂ ਨੇ ਦੱਸਿਆ ਕਿ ਉਹ ਆਪਣੇ ਪਿੰਡ ਦੇ ਬਾਹਰ ਬਣੇ ਸ਼ਮਸ਼ਾਨ ਘਾਟ ਵਿਖੇ ਜਿੰਦਰਾ ਲਗਾਉਣ ਲਈ ਆਏ ਸਨ ਤਾਂ ਦੇਖਿਆ ਕਿ ਸ਼ਮਸ਼ਾਨ ਘਾਟ ਵਿੱਚ ਤਿੰਨ ਤੋਂ ਚਾਰ ਵਿਅਕਤੀ, ਜੋ ਕਿ ਬਾਹਰਲੇ ਸਨ, ਉਹ ਸ਼ਮਸ਼ਾਨ ਘਾਟ ਵਿਖੇ ਸਥਿਤ ਸੰਸਕਾਰ ਕਰਨ ਵਾਲੀ ਜਗ੍ਹਾ ਤੇ ਬੈਠ ਕੇ ਕਾਲਾ ਕੱਪੜਾ ਵਿਛਾ ਕੇ ਆਂਡੇ, ਸ਼ਰਾਬ ਅਤੇ ਹੋਰ ਸਮੱਗਰੀ ਰੱਖ ਕੇ ਪੂਜਾ ਕਰ ਰਹੇ ਸਨ। ਉਨ੍ਹਾਂ ਦੱਸਿਆ ਕਿ ਉਨ੍ਹਾਂ ਵੱਲੋਂ ਪੁਲਿਸ ਬੁਲਾ ਕੇ ਉਨ੍ਹਾਂ ਵਿਅਕਤੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹੋਇਆ ਇਦਾਂ ਹੈ ਜੀ ਬਈ ਅ, ਰਾਤੀ ਸਾਢੇ ਕੁ ਅੱਠ ਵਜੇ ਸਾਡੇ ਭਾਜੀ ਹੁਣੀ ਇੱਥੇ, ਜਿੱਦਾਂ ਅੱਜ ਸ਼ਮ- ਅੱਜ ਦੀਵਾਲੀ ਦਾ ਮੌ- ਦਿਹਾੜਾ ਹੈਗਾ ਤੇ ਇਹ ਲ- ਗੇਟ ਲਾਉਣ ਆਏ ਸੀਗੇ। ਗੇਟ ਲਾਉਣ ਆਏ ਤਾਂ ਇੱਥੇ ਦੇਖਿਆ ਵੀ ਸ਼ਮਸ਼ਾਨ ਘਾਟ ਖਾਲੀ ਸੀ ਅੰਦਰ ਤੇ ਸ਼ਿਵਪੁਰੀ ਸ਼ੇਰਗੜ੍ਹ ਵਿੱਚ, ਤੇ ਇਹਨਾਂ ਦੇ ਇਹਨਾਂ ਦਾ ਬੇਟਾ ਆਇਆ ਤੇ ਇਹਨਾਂ ਨੇ ਹਾਕ ਮਾਰੀ ਵੀ ਕੋਈ ਅੰਦਰ ਹੈ ਤਾਂ ਨਹੀਂ ਹੈਗਾ, ਵੀ ਅਸੀਂ ਗੇਟ ਲਾਉਣਾ ਹੈਗਾ ਆ। ਤੇ ਪਹਿਲਾਂ ਕੋਈ ਨਹੀਂ ਬੋਲਿਆ, ਬਾਅਦ ਚ ਦੋ ਬੰਦੇ ਆਏ, ਕਹਿੰਦੇ ਹਾਂਜੀ ਅਸੀਂ ਹੈਗੇ ਆ। ਤੇ ਸਾ- ਸਾਡੇ ਭਾਜੀ ਕਹਿੰਦੇ ਵੀ ਤੁਸੀਂ ਤਾਂ ਬਾਹਰਲੇ ਬੰਦੇ ਲੱਗਦੇ ਆ। ਕਹਿੰਦੇ ਸਾਡੇ ਬਾਬਾ ਜੀ ਵੀ ਇੱਥੇ ਹੀ ਆ। ਫਿਰ ਇਹਨਾਂ ਨੇ ਜਲਦੀ ਕੁੰਡਾ ਲਾ ਲਿਆ। ਜਦੋਂ ਕੁੰਡਾ ਲਾਇਆ ਤੇ ਬਾਅਦ ਵੀ ਸਾਡਾ ਪਿੰਡ ਸਾਰਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਆ ਕਾਫੀ ਇੱਥੇ ਮਾਹੌਲ ਤਣਾਅਪੂਰਨ ਬਣ ਗਿਆ ਸੀਗਾ ਜੀ।
ਕਿੰਨੇ ਬੰਦੇ ਸੀਗੇ?
ਇਹ ਚਾਰ ਬੰਦੇ ਸੀਗੇ ਜੀ।
ਪੁਲਿਸ ਪ- ਪਾਰਟੀ ਵੀ ਆਈ ਸੀ, ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪਾਰਟੀ ਆ ਗਈ ਤੇ ਉਹਨਾਂ ਨੂੰ ਲੈ ਗਏ ਆ ਜੀ। ਉਹਨਾਂ ਕਹਿੰਦੇ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਹਨਾਂ ਨੇ ਅੰਦਰ ਜਾ ਕੇ ਜਿੱਥੇ ਇੱਕ ਅਸੀਂ ਅ, ਸੰਸਕਾਰ ਕਰੀਦਾ ਆ, ਉੱਥੇ ਜਾ ਕੇ ਕਾਲਾ ਕੱਪੜਾ ਵਿਛਾਇਆ ਸੀ, ਵਿੱਚ ਦ- ਸ਼ਰਾਬ ਦੀ ਬੋਤਲ ਸੀ, ਆਂਡੇ ਸੀ, ਮਤਲਬ ਕੋਈ ਇਦਾਂ ਦੇ ਟੂਣੇ ਟਾਣੇ ਵਾਲੇ ਜਿਹੜੇ ਸਮਾਨ ਸੀਗਾ, ਇਹ ਚੀਜ਼ਾਂ ਰੱਖੀਆਂ ਸੀਗੀਆਂ। ਜਿੱਦਾਂ ਪੂਜਾ ਟੈਪ ਕਰਦੇ ਸੀ ਦੀਵਾਲੀ ਦੇ, ਉਹੀ ਕਰ ਰਹੇ ਸੀ।
ਇਹ ਪਿੰਡ ਦੇ ਬਾਹਰਲੇ ਬੰਦੇ ਸੀਗੇ?
ਇਹ ਸਾਰੇ ਬਾਹਰਲੇ ਸੀ। ਗੋਕੁਲ ਨਗਰ ਦਾ ਕੋਈ ਬਾਬਾ ਸੀ ਜਿਹਦਾ ਨਾਮ ਸੀਗਾ, ਇੱਕ ਚੱਬੇਵਾਲ ਦਾ ਹੈਗਾ ਜੀ, ਇੱਕ ਟਾਂਡੇ ਦਾ ਔਰ ਇੱਕ ਸ਼ਾਇਦ ਜਲੰਧਰ ਸਾਈਡ ਦਾ ਕਿਤੇ ਦਾ ਸੀਗਾ।
ਭਾਜੀ, ਕੀ ਨਾਮ ਆ ਜੀ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ ਜੀ, ਅੱਜ ਕੀ ਹੋਇਆ?
ਅੱਜ ਜੋ ਸਾਢੇ ਅੱਠ ਵਜੇ ਦੇ ਕਰੀਬ ਅਸੀਂ ਜਿੰਦਾ ਲਾਉਣ ਆਏ ਹਾਂ ਤਾਂ ਅਸੀਂ ਅੰਦਰ ਵੜ ਕੇ ਦੇਖਿਆ ਕਿ ਕੋਈ ਪੁੱਛ ਲਾ ਆਵਾਜ਼ ਤਾਂ ਨਹੀਂ, ਮੈਂ ਤਾਂ ਮੇਰਾ ਬੇਟਾ ਸੀ ਤੇ ਕੋਈ ਹੈ ਤਾਂ ਨਹੀਂ ਅੰਦਰ, ਕੋਈ ਨਹੀਂ ਨਿਕਲਿਆ। ਜਦੋਂ ਅਸੀਂ ਜਿੰਦਾ ਲਾਉਣ ਲੱਗੇ, ਦਰਵਾਜ਼ਾ ਲਾ ਲਿਆ, ਅੰਦਰੋਂ ਦੋ ਬੰਦੇ ਆਏ। ਉਹਨਾਂ ਨੂੰ ਪੁੱਛਿਆ, ਤੁਸੀਂ ਸਾਡੇ ਪਿੰਡ ਦੇ ਨਹੀਂ, ਤੁਸੀਂ ਇੱਥੇ ਕੀ ਕਰਦੇ ਆ? ਕਹਿੰਦੇ ਸਾਡੇ ਬਾਬਾ ਜੀ ਵੀ ਆਏ ਹੋਏ ਆ। ਫਿਰ ਮੈਂ ਜਿੰਦਾ ਲਾ ਕੇ ਅੰਦਰੋਂ ਬਾਬੇ ਨੂੰ ਵਾਜਾਂ ਮਾਰੀਆਂ ਬਾਰ-ਬਾਰ, ਤਾਂ ਉਹ ਕਿੰਨੇ ਦੇਰ ਬਾਅਦ ਬਾਬਾ ਬਾਹਰ ਆਇਆ। ਫਿਰ ਮੈਂ ਆਪਣੇ ਪ੍ਰਧਾਨ ਜੀ ਨੂੰ, ਸਰਪੰਚ ਸਾਹਿਬ ਨੂੰ, ਸਾਰਿਆਂ ਨੂੰ ਫੋਨ ਕੀਤਾ ਤਾਂ ਇੰਨੀ ਇੰਨੀ ਖਲਕਤ ਇਕੱਠੀ ਹੋਈ ਆ। ਇਹਨਾਂ ਦੀ ਗਲਤੀ ਆ, ਅੰਦਰੋਂ ਸਮਾਨ ਜਿਹੜਾ ਨਿਕਲਿਆ ਉਹ ਵੀ ਬਹੁਤ ਗਲਤ ਚੀਜ਼ ਆ। ਸਾਡੇ ਪਿੰਡ ਨੇ ਪਹਿਲਾਂ ਵੀ ਇੱਕ ਵਾਰ ਸੰਤਾਪ ਭੋਗਿਆ ਭੋਗਿਆ ਸੀਗਾ ਇਸ ਗੱਲ ਦਾ, ਪਰ ਅ- ਅੱਜ ਜੋ ਹੋ ਰਿਹਾ ਇਹ ਬਹੁਤ ਗਲਤ ਹੋਇਆ, ਇਹ ਬਹੁਤ ਗਲਤ ਹੋਇਆ, ਇਹ ਬਹੁਤ ਨਿੰਦਣਯੋਗ ਹੈ।
ਕੀ ਹੋਇਆ ਸੀਗਾ ਜੀ?
ਇਹ ਬ- ਹੋਣਾ ਕੀ ਹੈ ਜੀ, ਉਹ ਅੰਦਰੋਂ ਬਾਬਾ ਆਇਆ, ਉਹ ਅੰਦਰ ਕੋਈ ਕਰਦਾ ਕ- ਕ- ਮੰਤਰ ਕਰਦਾ ਉਹਨੇ ਕੋਈ ਮਸਾਣੀ ਮਸੂਣੀ, ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਇਹ ਪੁੱਠੇ ਕੰਮ ਨਹੀਂ ਕਰ ਸਕਦਾ। ਮੁੰਦਰਾ ਪਾਈਆਂ, ਗੋਕੁਲ ਨਗਰ ਦਾ ਬੰਦਾ ਆ, ਪਤਾ ਨਹੀਂ ਕੀ ਕਰਨਾ ਸੀ, ਕੀ ਮਸਾਣੀ ਬੁੱਕ ਕਰਨਾ ਅਪ- ਆਪਣੇ ਕਰਨਾ ਸੀਗੇ, ਬੱਸ 'ਚ ਕਰਨਾ ਸੀ, ਕੀ ਕਰਨਾ ਸੀ, ਸਾਨੂੰ ਇਸ ਬਾਰੇ ਕੋਈ।